ਕੀ ਭੇਜਿਆ ਸੀ? ਕਾਹਦਾ ਡਿਜ਼ਾਈਨ ਤੇਰੇ ਦਾ ਕੀ ਕਰਾਂ ਉਹਨੂੰ ਮੈਂ?
ਬਿਲਕੁਲ ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਪੁਲਿਸ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਸੀਨੀਅਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਿਨਾਂ ਡਰ ਭੈ ਤੋਂ ਆਓ, ਆਪਣੀ ਵੋਟ ਦਾ ਇਸਤੇਮਾਲ ਕਰੋ। ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਹੈ ਤੇ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਵੀ ਇਹਨਾਂ ਵੱਲੋਂ ਚੈਕਿੰਗ ਕੀਤੀ ਗਈ, ਜਿੱਥੇ ਰੇਲਵੇ ਸਟੇਸ਼ਨ ਤੇ ਇਹਨਾਂ ਵੱਲੋਂ ਡੀਐਸਪੀ ਪ੍ਰਵੇਸ਼ ਚੋਪੜਾ ਪਹੁੰਚੇ, ਉੱਥੇ ਨਾਲ ਐਸਪੀਡੀ ਅਜੇ ਗਾਂਧੀ ਵੀ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਦਿਖਾਈ ਦਿੱਤੇ। ਪੜ੍ਹੀਏ ਤਾਂ ਦੇਖ ਲਓ ਤਸਵੀਰਾਂ, ਸਿੱਧੀਆਂ ਤਸਵੀਰਾਂ ਬਠਿੰਡਾ ਤੋਂ।
ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਡੀਐਸਪੀ ਪ੍ਰਵੇਸ਼ ਚੋਪੜਾ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ, ਕੀ ਕਾਰਨ ਹੈ, ਕਿਉਂ ਚੈਕਿੰਗ ਕੀਤੀ ਜਾ ਰਹੀ ਹੈ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਦੇਖ ਰਹੇ ਹੋ ਬੱਸ ਸਟੈਂਡ ਦੀ ਤਸਵੀਰਾਂ, ਜਿੱਥੇ ਅੱਜ ਬਠਿੰਡਾ ਪੁਲਿਸ ਵੱਲੋਂ ਲੇਡੀ ਪਾਸੇ ਨੂੰ ਲੇਡੀ ਲੱਗੇ ਘੁੰਮਣ ਹੈਗੀ ਬਣਾ ਲਓ। ਬਿਲਕੁਲ ਸਿੱਧੀਆਂ ਤਸਵੀਰਾਂ, ਡੀਐਸਪੀ ਪ੍ਰਵੇਸ਼ ਚੋਪੜਾ ਦੀ ਅਗਵਾਈ ਦੇ ਵਿੱਚ ਬਠਿੰਡਾ ਦੇ ਬੱਸ ਸਟੈਂਡ ਦੀ ਚੈਕਿੰਗ ਸ਼ੁਰੂ ਹੋ ਚੁੱਕੀ ਹੈ। ਕਾਰਨ ਕੀ ਹੈ ਕਿ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਇਸੇ ਤਰ੍ਹਾਂ ਦਾ ਕੋਈ ਨਸ਼ਾ ਵਗੈਰਾ ਜਾਂ ਹੋਰ ਕਿਸ ਤਰ੍ਹਾਂ ਦਾ ਕੋਈ ਲੋਕ ਇਸਤੇਮਾਲ ਕਰਦੇ ਨੇ, ਤਾਂ ਉਸ ਨੂੰ ਲੈ ਕੇ ਪੁਲਿਸ ਵੱਲੋਂ ਅੱਜ ਸਪੈਸ਼ਲ ਇੱਕ ਆਪਰੇਸ਼ਨ ਚਲਾਇਆ ਗਿਆ ਹੈ। ਪਹਿਲਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ, ਹੁਣ ਇਹਨਾਂ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਬਿਨਾਂ ਡਰ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰੋ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ।
ਕੁਲਦੀਪ ਸਿੰਘ ਰੋਡ ਬਾਂਦਰ ਤੋਂ ਆਏ ਆ, ਉਹਨਾਂ ਦੇ ਨਾਲ ਦੀਆਂ ਸਵਾਰੀਆਂ ਇਨਕੁਆਰੀ ਰੂਮ ਦੇ ਕੋਲ ਇੰਤਜ਼ਾਰ ਕਰ ਰਹੇ ਆ, ਜਲਦੀ ਤੋਂ ਜਲਦੀ ਇਨਕੁਆਰੀ ਰੂਮ ਦੇ ਕੋਲ ਪਹੁੰਚਣ।
ਬਠਿੰਡਾ ਦੇ ਬੱਸ ਸਟੈਂਡ ਤੋਂ ਸਿੱਧੀਆਂ ਤਸਵੀਰਾਂ।
ਵੀ ਬਾਤ ਸੁਣਦੇ ਆ, ਰੋਡ ਬਾਂਦਰ ਤੋਂ ਆਏ ਆ ਤਾਂ ਜਲਦੀ ਤੋਂ ਜਲਦੀ ਇਨਕੁਆਰੀ ਰੂਮ ਕੋਲੇ ਪਹੁੰਚਣ, ਉਹਨਾਂ ਦੇ ਨਾਲ ਦੀਆਂ ਸਵਾਰੀਆਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ।
ਬਿਲਕੁਲ ਜੀ, ਬਠਿੰਡਾ ਦੇ ਬੱਸ ਸਟੈਂਡ ਤੋਂ ਸਿੱਧੀਆਂ ਤਸਵੀਰਾਂ, ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚ ਚੁੱਕੀ ਹੈ, ਚੈਕਿੰਗ ਕੀਤੀ ਜਾ ਰਹੀ ਹੈ।
ਡੀਐਸਪੀ ਪ੍ਰਵੇਸ਼ ਚੋਪੜਾ ਜੀ ਦੀ ਅਗਵਾਈ ਕਰ ਰਿਹਾ ਹੈ ਇਸ ਚੈਕਿੰਗ ਨੂੰ।
ਕਿਹੜਾ ਨਿਊਜ਼ ਚੈਨਲ ਹੈ ਤੁਹਾਡਾ?
Khabar Punjab Di.
ਮੋਗਾ ਬਾਗਲਾ ਮੋਗਾ ਮੋਗਾ ਮੋਗੇ ਮੋਗਾ ਜਲੰਧਰ ਮੋਗਾ ਬਾਗਲਾ ਮੋਗੇ।
ਜਸ਼ ਜਸ਼ ਨਾਲ ਕੀ ਕਰਦਾ ਹੈ? ਚਾਹ ਪੀਓ ਚਾਹ। ਨਾ ਨਾ, ਮਿਹਰਬਾਨੀ। ਕਰਾਈ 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 ਕਰਾਈ, ਡੋਗੀ ਡੋਗੀ ਕਰਾਈ। ਭਾਜੀ ਮਾੜਾ ਸਾਈਡ ਤੇ ਹੋ, ਭਾਜੀ ਮਾੜਾ ਸਾਈਡ ਤੇ ਹੋਇਓ ਭਾਜੀ। ਬਿਲਕੁਲ ਜੀ, ਡੌਗ ਸਕੁਆਡ ਟੀਮ ਪਹੁੰਚ ਚੁੱਕੀ ਹੈ ਨਾਲ ਨਾਲ ਤੇ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ। ਬਸ ਰਹਿਣ ਦੋ, ਬਸ ਨਹੀਂ ਭਾਰੀ ਹੈ ਵਿਚਾਰਾ ਇਹ, ਭਾਰੀ ਊਂ ਵੀ ਵਿਚਾਰਾ ਇਹ। ਇੱਕ ਦਾ ਬੈਗ ਹੋਰ ਦੇਖ ਲਓ, ਇੱਕ ਦਾ ਬੈਗ ਹੋਰ ਦਿਖਾ ਲਓ ਬਸ।
ਹੋਰ ਜਿਸ ਕਰ
ਮੋਗਾ ਚਲੀਏ ਮੋਗਾ ਭਗਤਾ ਮੋਗਾ
ਪਾਰਕਿੰਗ ਕਰ ਲੈਂਦੇ ਆ।
ਹਾਂ
ਬੈਗ ਦੇਖ ਲਈਏ।
ਬਿਲਕੁਲ ਜੀ, ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਆਓ ਕਰਾ ਲਓ ਭਾਜੀ, ਪਾਰਕਿੰਗ ਵੀ ਚੈੱਕ ਕੀਤੀ ਜਾਊਗੀ। ਉਹ ਯਾਰ ਵਿੱਚ ਤਾਂ ਨਾ ਵੜਿਆ ਕਰੋ ਨਾ ਯਾਰ।
ਜਿਹੜਾ ਡਰਾਈਵਰ ਦਾ ਜੀ।
ਖੜੋ ਅੰਦਰ, ਬਾਅਦ ਅੰਦਰ ਜਾਓ ਸਾਰੇ।
ਹਨੂਮਾਨਗੜ੍ਹ ਸੂਰਤਗੜ੍ਹ ਜਾਣ ਵਾਲੀ ਸਵਾਰੀ ਕਾਊਂਟਰ ਨੰਬਰ 9 ਤੇ ਪਹੁੰਚੋ ਜੀ। ਜਿਨ੍ਹਾਂ ਸਵਾਰੀਆਂ ਨੇ
ਭਾਜੀ।
ਡੱਬਵਾਲੀ ਹਨੂਮਾਨਗੜ੍ਹ ਸੂਰਤਗੜ੍ਹ ਜਾਣਾ ਹੈ, ਕਾਊਂਟਰ ਨੰਬਰ 9 ਤੇ ਪਹੁੰਚੋ ਜੀ। ਪੀਆਰਟੀਸੀ ਦੀ ਬੱਸ ਕਾਊਂਟਰ ਨੰਬਰ 9 ਤੇ ਪਹੁੰਚ ਚੁੱਕੀ ਹੈ। ਡੱਬਵਾਲੀ ਸੰਗਰੀਆ ਹਨੂਮਾਨਗੜ੍ਹ ਸੂਰਤਗੜ੍ਹ ਚੱਲੀ ਆ।
ਬਿਲਕੁਲ ਜੀ, ਡੀਐਸਪੀ ਪ੍ਰਵੇਸ਼ ਚੋਪੜਾ ਦੀ ਅਗਵਾਈ ਦੇ ਵਿੱਚ ਅੱਜ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਦੇ ਅੰਦਰ ਚੈਕਿੰਗ ਕੀਤੀ ਜਾ ਰਹੀ ਲੋਕ ਸਭਾ ਚੋਣਾਂ ਨੂੰ ਲੈ ਕੇ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਬਿਨਾਂ ਡਰ ਭੈ ਤੋਂ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰ ਸਕੋ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੀ ਕਹਿੰਦੇ ਨੇ ਡੀਐਸਪੀ ਪ੍ਰਵੇਸ਼ ਚੋਪੜਾ ਸਰ, ਕੀ ਕਹਿਣਾ ਚਾਹੋਗੇ ਜੀ?
ਆਪ ਜੀ ਨੂੰ ਪਤਾ ਹੈ ਕਿ ਲੋਕ ਸਭਾ ਚੁਣਾਵ ਆ ਰਹੇ ਨੇ ਲੱਗੇ। ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਏਡੀਜੀਪੀ ਸਾਹਿਬ ਜਿਹੜੇ ਬਠਿੰਡਾ ਰੇਂਜ ਤੇ ਐਸਐਸਪੀ ਸਾਹਿਬ ਬਠਿੰਡਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਧੀਨ ਅਸੀਂ ਰੇਲਵੇ ਸਟੇਸ਼ਨ ਦੇ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ। ਤੇ ਇਹਦੇ ਵਿੱਚ ਅਸੀਂ ਡੌਗ ਸਕੁਐਡ ਨੂੰ, ਲੋਕਲ ਐਸਐਚਓ, ਸਾਰੀ ਪੰਜਾਬ ਪੁਲਿਸ, ਅਸੀਂ ਕਰੀਬ 60 ਦੇ ਜਵਾਨ ਅਸੀਂ ਬੱਸ ਸਟੈਂਡ ਨੂੰ ਚੈੱਕ ਕਰ ਰਹੇ ਹਾਂ।
ਕੀ ਕੀ ਚੈੱਕ ਕੀਤਾ ਜਾ ਰਿਹਾ?
ਬੱਸ ਸਟੈਂਡ ਦੇ ਜਿਹੜੀ ਸਵਾਰੀਆਂ ਦਾ ਸਮਾਨ ਚੈੱਕ ਕੀਤਾ ਜਾ ਰਿਹਾ, ਪਲੱਸ ਜਿਹੜੇ ਕੋਈ ਸ਼ੱਕੀ ਵਿਅਕਤੀ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਜਿਹੜੇ ਸਾਡੇ ਕੋਲ ਵਾਹਨ ਐਪ ਜਾਂ ਖੋਜ ਐਪ ਹੈ ਜਾਂ ਪਾਇਸ ਐਪ, ਉਹਦੀ ਮਦਦ ਲੈ ਕੇ ਅਸੀਂ ਲੋਕਾਂ ਦੀ ਆਇਡੈਂਟੀਟੀ ਚੈੱਕ ਕਰ ਰਹੇ ਹਾਂ, ਕਿਉਂਕਿ ਲੋਕ ਮਾੜੇ ਜਿਹੜੇ ਆਪਣੀ ਆਇਡੈਂਟੀਟੀ ਛੁਪਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਲੋਕਾਂ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਕਿਸਮ ਦੀ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ।
ਲੋਕਾਂ ਨੂੰ ਕੀ ਆਪਾਂ
ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦਾ ਕਿ ਕਾਨੂੰਨ ਦੀ ਵਿਵਸਥਾ ਨੂੰ ਮੇਨਟੇਨ ਰੱਖਣ ਤੇ ਪੰਜਾਬ ਪੁਲਿਸ ਤੇ ਵਿਸ਼ਵਾਸ ਰੱਖਣ। ਅਸੀਂ 24 ਘੰਟੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦਾ ਡਰਨ ਦੀ ਲੋੜ ਨਹੀਂ, ਬੇਖੌਫ ਹੋ ਕੇ ਆਪਣੇ ਡੈਮੋਕ੍ਰੈਟਿਕ ਰਾਈਟ ਦੀ ਵਰਤੋਂ ਕਰੋ। ਪੰਜਾਬ ਪੁਲਿਸ ਤੁਹਾਡੇ ਨਾਲ।
ਬਿਲਕੁਲ ਜੀ, ਸਨ ਡੀਐਸਪੀ ਪ੍ਰਵੇਸ਼ ਚੋਪੜਾ। ਤੁਸੀਂ ਸਾਰੀ ਗੱਲ ਸੁਣ ਲਈ ਹੈ, ਕੀ ਕੀ ਕਾਰਨ ਹੈ, ਸਾਰਾ ਕੁਝ ਤੁਸੀਂ ਸੁਣ ਲਿਆਗਾ। ਪਾਰਕਿੰਗ ਕਰਾਉਣੀ ਹੈ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਵੱਡੀ ਗਿਣਤੀ ਪੁਲਿਸ ਫੋਰਸ ਅੱਜ ਪਹੁੰਚੀ ਹੋਈ ਹੈ, ਜਿੱਥੇ ਅੱਜ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ। ਕਾਰਨ ਕੀ ਹੈ ਕਿ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ ਤੇ ਹਰ ਇੱਕ ਤਰ੍ਹਾਂ ਦੇ ਸ਼ਰਾਰਤੀ ਅਨਸਰ ਨੇ ਇਹਨਾਂ ਦਿਨਾਂ ਦੇ ਵਿੱਚ ਸਿਰ ਚੁੱਕਦੇ ਨੇ। ਸਿਰ ਚੁੱਕਣ ਤੋਂ ਬਾਅਦ, ਜਦੋਂ ਸਿਰ ਚੁੱਕਦੇ ਨੇ ਤਾਂ ਪੁਲਿਸ ਹਮੇਸ਼ਾ ਤੁਹਾਡੇ ਨਾਲ ਹੁੰਦੀ ਹੈ। ਪੁਲਿਸ ਹਮੇਸ਼ਾ ਉਹਨਾਂ ਦਾ ਸਿਰ ਕੁਚਲਣ ਦੇ ਲਈ ਹਮੇਸ਼ਾ ਤਿਆਰ ਰਹਿੰਦੀ ਹੈ। ਅੱਜ ਵੱਡੀ ਗਿਣਤੀ ਪੁਲਿਸ ਫੋਰਸ ਪਹੁੰਚੀ, ਜਿੱਥੇ ਇਹਨਾਂ ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ, ਉੱਥੇ ਇਹਨਾਂ ਵੱਲੋਂ ਬੱਸ ਸਟੈਂਡ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਡੀਐਸਪੀ ਪ੍ਰਵੇਸ਼ ਚੋਪੜਾ ਇਸ ਦੀ ਅਗਵਾਈ ਕਰ ਰਹੇ ਹੈ।
ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਡੀਐਸਪੀ ਪ੍ਰਵੇਸ਼ ਚੋਪੜਾ ਦਾ ਕਹਿਣਾ ਕਿ ਬਿਨਾਂ ਡਰ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰੋ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਖੌਫ ਆਪਣੇ ਮਨ ਦੇ ਵਿੱਚ ਨਾ ਰੱਖੋ, ਬਿਲਕੁਲ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਕਿਸੇ ਵੀ ਵਿਅਕਤੀ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਲੋਕ ਸਭਾ ਚੋਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਕੋਈ ਬੰਦਾ ਗਲਤ ਜਿਹੜਾ ਅਨਸਰ ਹੋਊਗਾ, ਉਸ ਨੂੰ ਇਹਨਾਂ ਵੱਲੋਂ ਹਮੇਸ਼ਾ ਨਜਿੱਠਿਆ ਜਾਊਗਾ। ਤੇ ਲਾਈਵ ਤਸਵੀਰਾਂ ਬਠਿੰਡਾ ਤੋਂ, ਬੱਸ ਸਟੈਂਡ ਤੋਂ, ਜਿੱਥੇ ਅੱਜ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਹੋਈ ਹੈ ਤੇ ਇਹਨਾਂ ਵੱਲੋਂ ਬੱਸ ਸਟੈਂਡ ਦੀ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਬਠਿੰਡਾ ਦੇ ਰੇਲਵੇ ਸਟੇਸ਼ਨ ਦੀ ਇਸ ਤੋਂ ਪਹਿਲਾਂ ਚੈਕਿੰਗ ਕੀਤੀ ਗਈ ਹੈ। ਐਸਪੀਡੀ ਅਜੇ ਗਾਂਧੀ ਵੀ ਉਸ ਦੇ ਵਿੱਚ ਸ਼ਾਮਲ ਹੋਏ ਅਤੇ ਬੱਸ ਸਟੈਂਡ ਦੇ ਵਿੱਚ ਡੀਐਸਪੀ ਪ੍ਰਵੇਸ਼ ਚੋਪੜਾ ਇਸ ਸਾਰੀ ਆਪਣੀ ਇਸ ਟੀਮ ਦੀ ਅਗਵਾਈ ਕਰ ਰਹੇ ਹੈ। ਦੀਆਂ ਲਾਈਵ ਤਸਵੀਰਾਂ। ਇਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਪਾਰਕਿੰਗ ਦੇ ਅੰਦਰ, ਜਿੱਥੇ ਪਾਰਕਿੰਗ ਦੇ ਅੰਦਰ ਵੀ ਇਹਨਾਂ ਵੱਲੋਂ ਡੌਗ ਸਕੁਆਡ ਦੀ ਟੀਮ ਦੇ ਨਾਲ ਚੈਕਿੰਗ ਕੀਤੀ ਜਾਊਗੀ।
ਪਾਰਕਿੰਗ ਹੈ, ਉਸ ਨੂੰ ਲੈ ਕੇ ਜਿਹੜੀ ਇਹ ਚੈਕਿੰਗ ਕੀਤੀ ਜਾਊਗੀ, ਇਸ ਦੀ ਅਗਵਾਈ ਡੀਐਸਪੀ ਜਿਹੜਾ ਪ੍ਰਵੇਸ਼
ਡੌਗ ਸਕੁਆਡ ਦੀ ਟੀਮ ਪਹੁੰਚ ਚੁੱਕੀ ਹੈ ਬਠਿੰਡਾ ਦੇ ਬੱਸ ਸਟੈਂਡ ਦੀ ਪਾਰਕਿੰਗ ਦੇ ਅੰਦਰ, ਜਿੱਥੇ ਚੈਕਿੰਗ ਸ਼ੁਰੂ ਕਰ ਦਿੱਤੀ ਗਈ ਹੈ।
ਚੈਕਿੰਗ ਕੀਤੀ ਜਾ ਰਹੀ ਹੈ। ਆਇਆ ਪੁਰਾਣਾ ਮੋਟਰਸਾਈਕਲ ਖੜਾ ਤੇ ਪੁਰਾਣਾ ਮੋਟਰਸਾਈਕਲ ਖੜਾ ਹੈ।
ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਪਾਰਕਿੰਗ ਦੀ ਚੈਕਿੰਗ ਹੁਣ ਸ਼ੁਰੂ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ, ਡੌਗ ਸਕੁਆਡ ਟੀਮ ਨਾਲ ਡੀਐਸਪੀ ਪ੍ਰਵੇਸ਼ ਚੋਪੜਾ ਅਗਵਾਈ ਕਰ ਰਹੇ ਹੈ। ਡੌਗ ਲਈ ਕਿ ਡੌਗ ਅੱਗੇ ਲਈ, ਡੌਗ ਲੱਗੀ, ਡੌਗ ਅੱਗੇ ਲੱਗੀ।
ਭਾਜੀ, ਪਿਛਲੇ ਪਾਸੇ ਨਾਲ ਮਾੜਾ ਜਿਹਾ। ਭਾਜੀ, ਪਿਛਲੇ ਪਾਸੇ ਨਾਲ ਨਾਲ। ਬਿਲਕੁਲ ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਪਾਰਕਿੰਗ ਦੀ ਚੈਕਿੰਗ ਹੁਣ ਸ਼ੁਰੂ ਹੋ ਚੁੱਕੀ ਹੈ। ਕਾਰਨ ਕੀ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਮੁਸਤੈਦ ਦਿਖਾਈ ਦੇ ਰਹੀ ਹੈ। ਪੁਲਿਸ ਵੱਲੋਂ ਨਿਗਰਾਨੀ ਰੱਖੀ ਜਾ ਰਹੀ ਹੈ, ਕਿਸੇ ਤਰ੍ਹਾਂ ਦਾ ਕੋਈ ਨਸ਼ੀਲਾ ਪਦਾਰਥ ਨਾ ਬਾਹਰੋਂ ਅੰਦਰੋਂ ਆ ਜਾਵੇ। ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੀਆਂ ਸਿੱਧੀਆਂ। ਲੰਬੇ ਸਮੇਂ ਤੋਂ ਜਿਹੜੇ ਵਾਹਨ ਖੜੇ ਆ, ਉਹਨਾਂ ਦੀ ਵੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਕਿ ਵਾਹਨ ਦੇ ਮਾਲਕ ਕੌਣ ਹੈ, ਇਸ ਦੀ ਵੀ ਇਹਨਾਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੀਆਂ ਲਾਈਵ ਤਸਵੀਰਾਂ। ਟੇਢੇ ਹੋਣ ਹਟ ਗਏ, ਕੀ ਗੱਲ ਹੈ ਜੀ? ਕਿਉਂ, ਕੀ ਹੋ ਗਿਆ? ਦੱਸਦੇ ਬਾਅਦ ਚ। ਬਠਿੰਡਾ ਤੋਂ। ਪੁਲਿਸ ਵੱਲੋਂ ਕੱਲੀ ਕੱਲੀ ਚੀਜ਼ ਖੰਗਾਲੀ ਜਾ ਰਹੀ ਹੈ। ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਤੁਹਾਨੂੰ ਬਿਨਾਂ ਡਰ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪੁਲਿਸ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਐਂਟੀ ਰਾਇਟ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਹੈ। ਲਾਈਵ ਤਸਵੀਰਾਂ ਬਠਿੰਡਾ ਤੋਂ ਸਿੱਧੀਆਂ ਸਿੱਧੀਆਂ ਜਮਾਂ ਐਂ ਤੀਰ ਵਰਗੀਆਂ।
ਕਹਿੰਦੇ ਹੁਣ ਜੇ ਜਾਂ ਵੀ ਕਿੱਦਾਂ ਬੜਾ ਫਸਾ ਲਈ ਲੋਕਾਂ ਨੂੰ ਦੇਖ ਕੇ।
ਹਾਂ, ਕੱਲੀ ਕੱਲੀ ਚੀਜ਼ ਦੀ ਇੱਥੇ ਛਾਣਬੀਣ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਤਸਵੀਰਾਂ। ਪੁਲਿਸ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਪਾਰਕਿੰਗ ਦੇ ਅੰਦਰ, ਇਸ ਤੋਂ ਪਹਿਲਾਂ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ। ਐਸਪੀ ਸਿਟੀ ਵੀ, ਐਸਪੀਡੀ ਅਜੇ ਗਾਂਧੀ ਵੀ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਤੇ। ਅਗਰ ਤੁਸੀਂ ਸਾਡੇ ਪੇਜ ਨੂੰ ਫਾਲੋ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਤਾਂ ਸ਼ੇਅਰ ਫਾਲੋ ਜ਼ਰੂਰ ਕਰ ਲਓ ਤੇ ਅੱਗੇ ਮਿੱਤਰ ਪਿਆਰਿਆਂ ਨੂੰ ਵੀ ਸ਼ੇਅਰ ਕਰੋ। ਬਠਿੰਡਾ ਦੇ ਬੱਸ ਸਟੈਂਡ ਤੋਂ।
ਦੋ ਦੋ ਜਣੇ ਚੜੋ ਬੱਸਾਂ। ਠੀਕ ਹੈ ਜੀ। ਚਲੋ, ਦੋ ਜਣੇ ਚੜੋ। ਇੱਕ ਇੱਕ ਬੱਸ ਫੜ ਲਓ।
ਬੱਸਾਂ ਦੇ ਅੰਦਰ ਵੀ ਹੁਣ ਚੈਕਿੰਗ ਕੀਤੀ ਜਾਣੀ ਹੈ। ਪੁਲਿਸ ਫੋਰਸ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਉਹ ਤਾਂ ਦੇਖ ਲਓ, ਤਾਂ ਉੱਪਰ। ਬਿਲਕੁਲ ਜੀ, ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਡੌਗ ਸਕੁਆਡ ਟੀਮ, ਡੀਐਸਪੀ ਪ੍ਰਵੇਸ਼ ਚੋਪੜਾ ਅਗਵਾਈ ਕਰ ਰਹੇ ਹੈ। ਚੈਕਿੰਗ ਕੀਤੀ ਜਾ ਰਹੀ ਹੈ।
इसको लेके बाहर आ, इसको लेके बाहर आ।
बोला भी तुम्हारा को भाई हमें। मैं बोला भी तुम्हारा को भाई, यहाँ पे सामान
ਤੇ ਪੰਜਾਬ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਕਿਹਾ ਵੀ ਜਾ ਰਿਹਾ ਵੀ ਕਿਸੇ ਵੀ ਜਿਹੜੀ ਜਿਸ ਵਿਅਕਤੀ ਨੂੰ ਤੁਸੀਂ ਜਾਣਦੇ ਨਹੀਂ, ਉਸ ਦੀ ਚੀਜ਼ ਨਾ ਰਖਵਾਓ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਤੇ ਬਠਿੰਡਾ ਦੇ ਬੱਸ ਸਟੈਂਡ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪੰਜਾਬ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੁਖਾਵਾਂ ਮਾਹੌਲ ਬਣਾਇਆ ਜਾ ਸਕੇ। ਬਠਿੰਡਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਲਗਾਤਾਰ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਕਿ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ GRP ਅਤੇ RPF ਨਾਲ ਪੰਜਾਬ ਪੁਲਿਸ ਸਾਂਝਾ ਆਪਰੇਸ਼ਨ ਦਾ ਆਗਾਜ਼ ਕੀਤਾ। ਪਿਛਲੇ ਦਿਨਾਂ ਤੋਂ ਸਾਰੇ ਰੇਲਵੇ ਸਟੇਸ਼ਨ ਦੀ ਜਿਹੜੀ ਬੱਸ ਸਟੈਂਡ ਦੀ ਜਿਹੜੀ ਬੱਸ
ਹੂੰ।
ਬਸ ਉਹ ਸਾਰੇ ਟੰਗੇ ਪਏ ਆ।
ਕੋਈ ਨਹੀਂ, ਲਾਈਵ ਚੱਲੀ ਜਾਂਦਾ ਜੁੜੇ ਹੋਏ।
ਹਾਂ, ਹੈ ਤਾਂ ਹੈਗੇ ਆ।
ਜ਼ਰੂਰਤ ਹੀ ਹੈ।
ਹਾਂ, ਉਹ ਵੀ ਟੰਗੇ ਪਏ ਆ ਆਪਣੇ।
ਆ ਬੈਗ ਦਾ ਪਤਾ ਕਿਤੇ ਤੇਰਾ ਆ ਤੇ ਬੈਗ ਕੋਲ ਪਤਾ।
ਕੋਈ 40 ਹੋ ਗਈ।
ਹਾਂ, ਜੁੜੇ ਤਾਂ ਹੈਗੇ ਆ। ਚਲੋ, ਉਹ ਹੈ ਹੀ ਆ।
ਖਾਣਾ ਖਾਣੀ ਵੀ ਆਜੋ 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 ਬਚਾ ਜੋ ਪੀਣੀ ਹੈ। ਬਸ ਹੁਣ ਸਮਾਪਤੀ ਤਕਰੀਬਨ।
ਹੈਂ?
ਤਕਰੀਬਨ ਸਮਾਪਤੀ ਹੈ। ਬਿਲਕੁਲ ਜੀ, ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਆ ਚੈੱਕ ਕਰੋ ਮੰਦਰ, ਚੈੱਕ ਕਰੋ ਮੰਦਰ ਨੂੰ, ਕਿਆ ਮੰਦਰ ਨੂੰ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਬੇਟਾ ਇੱਧਰ ਆ ਜਾਓ। ਅਸਲ ਦੇ ਵਿੱਚ ਇਹ ਕੱਟਣ ਦੀ ਆ ਲਓ। ਕਢਾ ਲਿਓ ਤੁਸੀਂ, ਦੇਖੋ। ਨਹੀਂ, ਮੈਂ ਤਾਂ ਬਾਹਰ ਆਂਦਾ, ਮੈਂ ਤਾਂ 2:30 ਵਜੇ ਤੱਕ ਮੁੜ ਕੇ ਆਉਂਗਾ ਜਸ਼ਨ ਤੋਂ। ਪੁੱਛ ਲਓ ਜਾਂਦੇ ਤੁਹਾਨੂੰ।
ਬਿਲਕੁਲ ਜੀ, ਸਿੱਧੀਆਂ ਤਸਵੀਰਾਂ, ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਚੋਰੀ ਕਰਕੇ ਚੋਰੀ ਪਈ, ਚੋਰੀ ਚੋਰੀ ਕਰਕੇ ਚੋਰੀ ਪਈ, ਚੋਰੀ ਕਰਕੇ, ਚੋਰੀ ਕਰਕੇ ਲੈ ਗਏ। ਠੀਕ ਹੈ ਦੋਸਤੋ, ਅੱਜ ਲਈ ਇੰਨਾ ਹੀ। ਕਿਸੇ ਹੋਰ ਵਿੱਚ ਫਿਰ ਦੁਬਾਰਾ ਮਿਲਾਂਗੇ। ਅੱਜ ਦੇ ਸਹਿਯੋਗ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ Khabar Punjab Di ਫੇਸਬੁੱਕ ਪੇਜ ਨੂੰ ਫਾਲੋ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਲਾਜ਼ਮੀ ਕਰੋ ਤਾਂ ਜੋ ਹਰ ਖਬਰ ਹਰ ਇੱਕ ਮਿੰਟ ਤੁਹਾਡੇ ਤੱਕ ਅਸੀਂ ਲੈ ਕੇ ਪਹੁੰਚ ਸਕੀਏ। ਹੁਣ ਖਬਰ ਸ਼ੇਅਰ ਕਰੋ ਤਾਂ ਜੋ ਤੁਹਾਡੇ ਹੋਰ ਪਿਆਰਿਆਂ ਨੂੰ ਵੀ ਇਹ ਪਹੁੰਚੇ, ਉਸ ਨੂੰ ਵੀ ਅੱਜ ਦਾ ਕੀ ਪੁਲਿਸ ਦਾ ਕੀ ਸੰਦੇਸ਼ ਹੈ, ਉਹਨਾਂ ਤੱਕ ਇਹ ਸਾਰਾ ਸੰਦੇਸ਼ਾ ਪਹੁੰਚੇ।